ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਮਿੱਤਰਾਂ ਦਾ ਸਾਡੇ ਚੈਨਲ ਦੇ ਉੱਪਰ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਜੀ ਸਾਰੇ ਕੀ ਹੈ ਠੀਕ ਠਾਕ ਹੋਵੋਗੇ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜਿਹੜੀ ਤੁਹਾਡੀ ਟ੍ਰੇਨਿੰਗ ਹੈ ਉਹਦੇ ਉੱਪਰ ਤੁਹਾਡਾ ਕੁੱਲ ਕਿੰਨਾ ਖਰਚਾ ਜਿਹੜਾ ਆਉਣਾ, ਮਹੀਨੇ ਦੇ ਤੁਸੀਂ ਕਿੰਨੇ ਰੁਪਏ ਜਿਹੜੇ ਬਚਾ ਸਕਦੇ ਹੋ, ਕਿਹੜੀਆਂ-ਕਿਹੜੀਆਂ ਚੀਜ਼ਾਂ ਤੁਹਾਨੂੰ ਬਾਏ ਆਰਡਰ ਮਿਲਣੀਆਂ ਨੇ, ਇਹ ਸਭ ਕੁਝ ਕੀ ਹੈ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਸੋ ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਲਾਸਟ ਤੱਕ ਜ਼ਰੂਰ ਦੇਖਣਾ। ਸੋ ਦੋਸਤੋ, ਸਭ ਤੋਂ ਪਹਿਲਾਂ ਤਾਂ ਜਦੋਂ ਤੁਸੀਂ ਟ੍ਰੇਨਿੰਗ ਸੈਂਟਰ ਦੇ ਵਿੱਚ ਗਏ ਤਾਂ ਤੁਹਾਡੇ ਤੋਂ ਕੀ ਹੈ ਜਿਹੜੀ ਸਿਕਿਉਰਿਟੀ ਆ ਉਹ ਜਮ੍ਹਾਂ ਕਰਵਾਈ ਜਾਣੀ ਹੈਗੀ, ਠੀਕ ਹੈ ਜੀ। ਸਿਕਿਉਰਿਟੀ ਹੋ ਸਕਦੀ ਸੱਤ ਤੋਂ ਦਸ ਹਜ਼ਾਰ ਦੇ ਵਿੱਚ ਵਿੱਚ ਕੀ ਹੈ ਤੁਹਾਡੀ ਜਿਹੜੀ ਸਿਕਿਉਰਿਟੀ ਹੈਗੀ ਮੈਸ ਦੀ, ਕੰਟੀਨ ਦੀ, ਠੀਕ ਹੈ, ਉਹ ਤੁਹਾਡੇ ਤੋਂ ਜਿਹੜੀ ਜਮ੍ਹਾਂ ਉਹ ਕਰਵਾਈ ਜਾਣੀ ਹੈਗੀ। ਸੋ ਜਦੋਂ ਵੀ ਤੁਹਾਡਾ ਬੈਚ ਬਣਦਾ ਸਾਰੇ ਆਪਣੇ ਨਾਲ ਕੀ ਹੈ ਵੀਹ ਕੁ ਹਜ਼ਾਰ ਰੁਪਇਆ ਲਗਭਗ ਜ਼ਰੂਰ ਜਿਹੜਾ ਲੈ ਕੇ ਤੁਸੀਂ ਨੇ ਜਾਣਾ ਹੈਗਾ। ਕੋਸ਼ਿਸ਼ ਕਰੋ ਵੀ ਕੈਸ਼ ਆ ਜਿਹੜਾ ਉਹ ਨਾ ਲੈ ਕੇ ਜਾਓ, ਕਿਉਂਕਿ ਜਦੋਂ ਤੁਸੀਂ ਟ੍ਰੇਨਿੰਗ ਸੈਂਟਰ ਦੇ ਵਿੱਚ ਜਾਣਾ ਤਾਂ ਉੱਥੇ ਕੀ ਹੈ ਏ ਟੀ ਐਮ ਹੈਗਾ, ਏ ਟੀ ਐਮ ਦੇ ਵਿੱਚੋਂ ਕੀ ਤੁਸੀਂ ਰੁਪਏ ਜਿਹੜੇ ਉਹ ਕਢਵਾ ਸਕਦੇ ਹੋਗੇ। ਥੋੜ੍ਹਾ ਬਹੁਤ ਕੈਸ਼ ਜ਼ਰੂਰ ਲੈ ਕੇ ਜਾਇਓ ਨਾਲ, ਜ਼ਿਆਦਾ ਨਾ ਲੈ ਕੇ ਜਾਇਓ, ਕਿਉਂਕਿ ਉੱਥੇ ਰੁਪਏ ਹੋ ਸਕਦਾ ਇੱਧਰ ਉੱਧਰ ਵੀ ਹੋ ਸਕਦਾ। ਵੈਸੇ ਤਾਂ ਸਾਰੇ ਹੀ ਜਿਹੜੇ ਬੱਚੇ ਵਧੀਆ ਐਜੂਕੇਟਡ ਹੈਗੇ ਆ, ਪਰ ਫਿਰ ਵੀ ਆਪਾਂ ਕੀ ਹੈ ਕਿਸੇ ਦੇ ਉੱਪਰ ਜਿਹੜਾ ਯਕੀਨ ਆ ਉਹ ਨਹੀਂ ਕਰ ਸਕਦੇ, ਤਾਂ ਜ਼ਿਆਦਾ ਕੈਸ਼ ਆ ਜਿਹੜਾ ਉਹ ਨਾ ਲੈ ਕੇ ਜਾਓ। ਏ ਟੀ ਐਮ ਤੁਹਾਡੇ ਤੁਹਾਨੂੰ ਉੱਥੇ ਮਿਲ ਜਾਣਗੇ, ਏ ਟੀ ਐਮ ਦੇ ਵਿੱਚੋਂ ਤੁਸੀਂ ਕੀ ਹੈ ਜਿਹੜੇ ਰੁਪਏ ਆ ਉਹ ਕਢਵਾ ਸਕਦੇ ਹੋ। ਸੋ ਜੇ ਗੱਲ ਕਰੀਏ ਖਰਚੇ ਦੀ ਤਾਂ ਹਰੇਕ ਮਹੀਨੇ ਤੁਹਾਡਾ ਕਿੰਨਾ ਖਰਚਾ ਆਉਣਾ, ਤਾਂ ਜਿਹੜਾ ਮੈਸ ਹੈ, ਮੈਸ ਦਾ ਖਰਚਾ ਤੁਹਾਨੂੰ ਆਉਣਾ ਪੱਚੀ ਸੌ ਤੋਂ ਸਤਾਈ ਸੌ ਰੁਪਏ ਦੇ ਵਿੱਚ ਕੀ ਹੈ ਜਿਹੜਾ ਇੱਕ ਮਹੀਨੇ ਦਾ ਖਰਚਾ ਉਹ ਤੁਹਾਡਾ ਆਉਣਾ ਹੈਗਾ। ਇਹਦੇ ਵਿੱਚ ਕੀ ਹੋਣਾ, ਤੁਹਾਡਾ ਬ੍ਰੇਕਫਾਸਟ ਹੋਣਾ, ਸਵੇਰ ਦੀ ਜਿਹੜੀ ਚਾਹ ਹੈ ਉਹ ਹੋਣੀ ਹੈਗੀ, ਠੀਕ ਹੈ, ਅਤੇ ਸ਼ਾਮ ਦਾ ਜਿਹੜਾ ਖਾਣਾ ਤੁਹਾਡਾ ਉਹ ਹੋਣਾ ਪੱਚੀ ਸੌ ਤੋਂ ਸਤਾਈ ਸੌ ਰੁਪਏ ਦੇ ਵਿੱਚ। ਇਸ ਤੋਂ ਇਲਾਵਾ ਜਿਹੜਾ ਹਜ਼ਾਰ ਰੁਪਇਆ ਤੁਹਾਡਾ ਕੀ ਦੁੱਧ ਦਾ ਹੋਣਾ, ਉਹ ਇੱਕ ਮਹੀਨੇ ਦਾ ਦੁੱਧ ਤੁਹਾਨੂੰ ਮਿਲਣਾ ਹੈਗਾ ਸ਼ਾਮ ਨੂੰ ਅੱਧਾ ਲੀਟਰ, ਠੀਕ ਹੈ। ਅਤੇ ਇਸ ਤੋਂ ਇਲਾਵਾ ਮਹੀਨੇ ਦਾ ਹੋਰ ਕੀ ਖਰਚਾ ਹੁੰਦਾ ਆਪਣਾ, ਨਾਈ ਦੇ ਖਰਚੇ, ਠੀਕ ਹੈ। ਵਾਲ ਤੁਸੀਂ ਨਾਈ ਤੋਂ ਚਾਹੇ ਕਟਵਾਓ ਜਾਂ ਨਾ ਕਟਵਾਓ, ਠੀਕ ਹੈ, ਉਹ ਤੁਹਾਨੂੰ ਦੇਣੇ ਪੈਣੇ। ਮੋਚੀ ਦਾ ਹੋ ਗਿਆ, ਕੱਪੜੇ ਧਵਾਉਣ ਵਾਲੇ ਦਾ ਹੋ ਗਿਆ, ਠੀਕ ਹੈ, ਕੱਪੜੇ ਤੁਸੀਂ ਚਾਹੇ ਧਵਾਓ ਜਾਂ ਨਾ ਧਵਾਓ, ਉਹ ਰੁਪਏ ਵੀ ਤੁਹਾਨੂੰ ਦੇਣੇ ਪੈਣਗੇ। ਪੱਗਾਂ ਰੰਗਣ ਵਾਲੇ ਦਾ ਹੋ ਗਿਆ, ਠੀਕ ਹੈ, ਉਹਦੇ ਵੀ ਰੁਪਏ ਜਿਹੜੇ ਤੁਹਾਨੂੰ ਦੇਣੇ ਪੈਣਗੇ। ਇਹ ਖਰਚਾ ਹੁੰਦਾ ਆਪਣਾ ਸਾਢੇ ਕੁ ਤਿੰਨ ਸੌ ਰੁਪਇਆ ਹੁੰਦਾ। ਜੇ ਆਪਾਂ ਇਹਨੂੰ ਸਾਰੇ ਨੂੰ ਮਿਲਾਈਏ ਤਾਂ ਕੁੱਲ ਖਰਚਾ ਤੁਹਾਡਾ ਲਗਭਗ ਚਾਰ ਕੁ ਹਜ਼ਾਰ ਰੁਪਇਆ ਜਿਹੜਾ ਆਉਣਾ, ਚਾਰ ਹਜ਼ਾਰ ਤੋਂ ਸਾਢੇ ਚਾਰ ਹਜ਼ਾਰ ਕੀ ਹੈ ਜਿਹੜਾ ਤੁਹਾਡਾ ਇਹ ਖਰਚਾ ਜਿਹੜਾ ਇੱਕ ਮਹੀਨੇ ਦਾ ਉਹ ਆ ਜਾਣਾ ਹੈਗਾ, ਠੀਕ ਹੈ ਜੀ। ਅਤੇ ਬ੍ਰੇਕਫਾਸਟ ਡਿਨਰ ਕਰਨ ਲਈ ਜਿਹੜੇ ਤੁਹਾਨੂੰ ਭਾਂਡੇ ਆ ਉਹ ਉੱਥੋਂ ਹੀ ਮਿਲ ਜਾਣੇ ਹੈਗੇ ਟ੍ਰੇਨਿੰਗ ਸੈਂਟਰ ਦੇ ਵਿੱਚੋਂ ਹੀ। ਜੇ ਤੁਸੀਂ ਚਾਹੋ ਤਾਂ ਆਪਣੇ ਅਲੱਗ ਤੋਂ ਵੀ ਕੀ ਹੈ ਲਿਆ ਸਕਦੇ ਹੋ। ਵੈਸੇ ਟ੍ਰੇਨਿੰਗ ਸੈਂਟਰ ਦੇ ਵਿੱਚ ਤੁਹਾਨੂੰ ਕੀ ਕੁਛ ਖਾਣ ਨੂੰ ਮਿਲਣਾ, ਇਹਦੇ ਉੱਪਰ ਵੀ ਜਿਹੜੀ ਇੱਕ ਵੀਡੀਓ ਹੈਗੀ ਉਹ ਪੂਰੀ ਡਿਟੇਲ ਦੇ ਵਿੱਚ ਵੀਡੀਓ ਜਿਹੜੀ ਸਾਡੇ ਚੈਨਲ ਦੇ ਉੱਪਰ ਪਈ ਹੈ। ਜੇਕਰ ਤੁਸੀਂ ਉਹ ਵੀਡੀਓ ਨਹੀਂ ਦੇਖੀ ਤਾਂ ਉਹ ਵੀਡੀਓ ਕੀ ਹੈ ਜ਼ਰੂਰ ਇੱਕ ਵਾਰ ਜਾ ਕੇ ਦੇਖਣੀ ਹੈਗੀ। ਸੋ ਗੱਲ ਕਰਦੇ ਹਾਂ ਜੀ ਅੱਗੇ, ਬ੍ਰੇਕਫਾਸਟ ਅਤੇ ਡਿਨਰ ਦੀ ਜਿਹੜੀ ਗੱਲ ਆ ਉਹ ਹੋ ਚੁੱਕੀ ਹੈਗੀ। ਅੱਗੇ ਜਿਹੜਾ ਲੰਚ ਹੈਗਾ, ਲੰਚ ਤੁਹਾਨੂੰ ਕੀ ਹੈ ਆਪਣਾ ਆਪ ਹੀ ਕਰਨਾ ਪੈਣਾ ਕੰਟੀਨ ਦੇ ਉੱਪਰੋਂ, ਠੀਕ ਹੈ। ਉਹ ਤੁਹਾਨੂੰ ਉੱਥੇ ਨਹੀਂ ਮਿਲਣਾ ਹੈਗਾ, ਉਹ ਤੁਹਾਡੇ ਅਲੱਗ ਤੋਂ ਜਿਹੜੇ ਰੁਪਏ ਆ ਤੁਹਾਨੂੰ ਆਪ ਹੀ ਦੇਣੇ ਪੈਣੇ ਹੈਗੇ। ਕੰਟੀਨ ਦੇ ਉੱਪਰ ਤੁਸੀਂ ਕੁਛ ਵੀ ਖਾ ਸਕਦੇ ਹੋ, ਜਾਂ ਕੀ ਹੈ ਤੁਸੀਂ ਆਪਣਾ ਰੂਮ ਦੇ ਵਿੱਚ ਅਲੱਗ ਤੋਂ ਜਿਹੜਾ ਸਮਾਨ ਆ ਬਾਹਰੋਂ ਲੈ ਕੇ ਆਉਂਗੇ ਤੁਸੀਂ ਛੁੱਟੀ ਦੌਰਾਨ, ਉਹ ਕੀ ਹੈ ਤੁਸੀਂ ਡਰਾਈ ਫਰੂਟ ਵਗੈਰਾ ਜਾਂ ਹੋਰ ਕੁਛ ਵੀ ਕੀ ਹੈ ਤੁਸੀਂ ਖਾ ਸਕਦੇ ਹੋਗੇ।
ਇਸ ਤੋਂ ਇਲਾਵਾ ਜਿਹੜਾ ਸਮਾਨ ਕੀ ਹੈ ਤੁਹਾਨੂੰ ਬਾਏ ਔਡਰ ਮਿਲਣਾ, ਬਾਏ ਔਡਰ ਦੇ ਵਿੱਚ ਤੁਹਾਨੂੰ ਜ਼ਿਆਦਾਤਰ ਵਰਦੀਆਂ, ਕੋਟੀਆਂ, track suit, lower, T shirt, ਜਰਾਬਾਂ, ਇੱਦਾਂ ਦਾ ਸਮਾਨ ਹੈ ਜਿਹੜਾ ਤੁਹਾਨੂੰ ਉਹ ਮਿਲਣਾ ਹੈਗਾ ਹਰ ਹਰੇਕ ਮਹੀਨੇ, ਠੀਕ ਹੈ, ਉਹ ਤੁਹਾਨੂੰ ਮਿਲਦਾ ਹੀ ਰਹਿਣਾ ਹੈਗਾ। ਅਤੇ ਜੇ ਆਪਾਂ ਗੱਲ ਕਰੀਏ ਖਰਚੇ ਦੀ ਤਾਂ ਇੱਕ ਮਹੀਨੇ ਦੇ ਵਿੱਚ ਤੁਹਾਡਾ ਇੱਕ ਮਹੀਨੇ ਦੇ ਵਿੱਚ ਤੁਸੀਂ ਅੱਠ ਤੋਂ ਜਿਹੜਾ ਦਸ ਹਜ਼ਾਰ ਰੁਪਇਆ ਉਹ ਜਿਹੜੀ ਬੱਚਤ ਹੈ ਤੁਸੀਂ ਉਹ ਆਪਣੀ ਕਰ ਸਕਦੇ ਹੋਗੇ, ਅੱਠ ਤੋਂ ਦਸ ਹਜ਼ਾਰ, ਠੀਕ ਹੈ ਜੀ। ਉਹ ਤੁਹਾਡੇ 'ਤੇ ਡਿਪੈਂਡ ਕਰਦਾ ਹੈਗਾ, ਕਿਉਂਕਿ ਜਿਹੜਾ ਤੁਸੀਂ ਸਮਾਨ ਬਾਹਰੋਂ ਲੈ ਕੇ ਆਉਣਾ, ਜਦੋਂ ਤੁਸੀਂ ਪਰਮਿਸ਼ਨ ਜਾਣਾ ਹੈਗਾ ਜਾਂ ਤੁਸੀਂ ਆਪਣਾ ਦੁਪਹਿਰ ਦਾ ਜਿਹੜਾ ਖਾਣਾ ਖਾਣਾ, ਠੀਕ ਹੈ, ਕਿੰਨਾ ਕੁ ਖਰਚਾ ਕਰਦੇ ਹੋ ਤੁਸੀਂ, ਇਹ ਇਸ ਗੱਲ 'ਤੇ ਨਿਰਭਰ ਕਰਦਾ ਹੈਗਾ। ਜੇ ਆਪਾਂ ਗੱਲ ਕਰੀਏ ਟੋਟਲ ਖਰਚੇ ਦੀ, ਇੱਕ ਸਾਲ ਦੇ ਵਿੱਚ ਤੁਹਾਡਾ ਜਿਹੜਾ ਕਿੰਨਾ ਖਰਚਾ ਆ ਜਾਣਾ, ਇੱਕ ਸਾਲ ਦੇ ਵਿੱਚ ਤੁਹਾਡਾ ਕੀ ਹੈ ਸੱਤਰ ਤੋਂ ਅੱਸੀ ਹਜ਼ਾਰ ਰੁਪਏ ਜਿਹੜਾ ਉਹ ਖਰਚਾ ਉਹ ਆ ਜਾਣਾ ਹੈਗਾ। ਇਹ ਖਰਚਾ ਉਹੀ ਹੈ ਜਿਹੜਾ ਤੁਹਾਨੂੰ ਜਿਹੜਾ ਸਾਰਾ ਸਮਾਨ ਬਾਏ ਔਡਰ ਮਿਲਣਾ ਉਹ ਇਹਦੇ ਵਿੱਚ ਹੈਗਾ, ਅਤੇ ਜਾਂ ਜਿਹੜਾ ਤੁਹਾਡਾ ਮੈਸ ਦਾ ਖਰਚਾ ਆਉਣਾ ਹਰ ਇੱਕ ਮਹੀਨੇ, ਠੀਕ ਹੈ, ਉਹ ਸਾਰਾ ਮਿਲਾਈਏ ਤਾਂ ਤੁਹਾਡਾ ਕੀ ਹੈ ਸੱਤਰ ਤੋਂ ਅੱਸੀ ਹਜ਼ਾਰ ਰੁਪਏ ਜਿਹੜਾ ਉਹ ਟ੍ਰੇਨਿੰਗ ਦਾ ਖਰਚਾ ਆਉਣਾ ਹੈਗਾ। ਜਿਹੜਾ ਸਿਰਫ ਤੁਹਾਡਾ ਟ੍ਰੇਨਿੰਗ ਸੈਂਟਰ ਦੇ ਅੰਦਰ ਖਰਚਾ ਆਉਣਾ, ਇਹ ਉਹਦੀ ਗੱਲ ਕਰਦਾ ਮੈਂ। ਇਹਦੇ ਵਿੱਚ ਕੀ ਹੈ ਤੁਹਾਡਾ ਜਿਹੜਾ ਦੁਪਹਿਰ ਦਾ ਖਾਣਾ ਉਹ ਨਹੀਂ ਸ਼ਾਮਲ ਹੈਗਾ। ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਜਿਹੜਾ ਖਰਚਾ ਤੁਸੀਂ ਆਪਣਾ ਅਲੱਗ ਤੋਂ ਕਰਨਾ ਹੈਗਾ ਉਹ ਖਰਚਾ ਇਹਦੇ ਵਿੱਚ ਸ਼ਾਮਲ ਨਹੀਂ ਹੈਗਾ। ਜਿਹੜਾ ਤੁਹਾਨੂੰ ਬਾਏ ਔਡਰ ਸਮਾਨ ਮਿਲਣਾ ਜਾਂ ਜਿਹੜਾ ਮੈਸ ਦਾ ਖਰਚਾ ਸਿਰਫ ਉਹ ਇਹਦੇ ਵਿੱਚ ਮੈਂ ਸ਼ਾਮਲ ਕੀਤਾ, ਸੱਤਰ ਤੋਂ ਅੱਸੀ ਹਜ਼ਾਰ ਰੁਪਏ ਜਿਹੜਾ ਤੁਹਾਡਾ ਉਹ ਆਉਣਾ ਹੈਗਾ। ਜੇਕਰ ਤੁਸੀਂ ਤੁਹਾਡਾ ਜਿਹੜਾ ਬਾਹਰ ਦਾ ਖਰਚਾ, ਮੰਨ ਲਓ ਤੁਸੀਂ ਪਰਮਿਸ਼ਨ ਜਾਂਦੇ ਹੋ, ਪਰਮਿਸ਼ਨ ਤੋਂ ਕੀ ਹੈ ਤੁਸੀਂ ਆਪਣਾ ਖਾਣ ਪੀਣ ਦਾ ਸਮਾਨ ਲੈ ਕੇ ਆਉਂਦੇ ਹੋ, ਡਰਾਈ ਫਰੂਟ ਵਗੈਰਾ ਲੈ ਕੇ ਆਉਂਦੇ ਹੋ, ਠੀਕ ਹੈ ਜੀ, ਜਾਂ ਹੋਰ ਕੋਈ ਆਪਣਾ ਖਾਣ ਪੀਣ ਦਾ ਸਮਾਨ ਲੈ ਕੇ ਆਉਂਦੇ ਹੋ, ਜਾਂ ਤੁਸੀਂ ਕੀ ਹੈ ਦੁਪਹਿਰ ਦਾ ਆਪਣਾ ਖਾਣਾ ਕੰਟੀਨ ਦੇ ਉੱਪਰ ਖਾਂਦੇ ਹੋ, ਜਿਹੜਾ ਇਹ ਖਰਚਾ ਹੈਗਾ ਜੇ ਇਹਨੂੰ ਆਪਾਂ ਸਾਰਿਆਂ ਨੂੰ ਮਿਲਾਈਏ ਤਾਂ ਇਹ ਵੀ ਕੀ ਹੈ ਪੰਜਾਹ ਸੱਠ ਸੱਤਰ ਹਜ਼ਾਰ ਰੁਪਏ ਜਿਹੜਾ ਆ ਜਾਂਦਾ ਹੈਗਾ। ਇਹ ਡਿਪੈਂਡ ਕਰਦਾ ਹਰੇਕ ਵਿਅਕਤੀ ਦੇ ਉੱਪਰ, ਕੋਈ ਘੱਟ ਖਰਚਾ ਕਰਦਾ ਹੁੰਦਾ, ਕੋਈ ਕੀ ਹੈ ਜ਼ਿਆਦਾ ਖਰਚਾ ਜਿਹੜਾ ਉਹ ਕਰਦਾ ਹੁੰਦਾ ਹੈਗਾ। ਸੋ ਜੇਕਰ ਆਪਾਂ ਟੋਟਲ ਖਰਚਾ ਮਿਲਾਈਏ ਵੀ ਜਿਹੜਾ ਟ੍ਰੇਨਿੰਗ ਸੈਂਟਰ ਦੇ ਅੰਦਰ ਆਉਣਾ ਜਾਂ ਜਿਹੜਾ ਸਮਾਨ ਤੁਸੀਂ ਟ੍ਰੇਨਿੰਗ ਸੈਂਟਰ ਤੋਂ ਬਾਹਰੋਂ ਅੰਦਰ ਲੈ ਕੇ ਆਉਣਾ ਹੈਗਾ, ਤਾਂ ਜੇ ਆਪਾਂ ਇਹ ਸਾਰਾ ਖਰਚਾ ਮਿਲਾਈਏ ਤਾਂ ਕੁੱਲ ਤੁਹਾਡਾ ਸਾਲ ਦਾ ਕੀ ਹੈ ਇੱਕ ਲੱਖ ਤੀਹ ਤੋਂ ਜਿਹੜਾ ਡੇਢ ਲੱਖ ਤੱਕ, ਇੱਕ ਲੱਖ ਪੰਜਾਹ ਹਜ਼ਾਰ ਰੁਪਏ ਤੱਕ ਜਿਹੜਾ ਤੁਹਾਡਾ ਇਹ ਖਰਚਾ ਉਹ ਆ ਹੀ ਜਾਣਾ ਹੈਗਾ, ਠੀਕ ਹੈ ਜੀ। ਇਹ ਡਿਪੈਂਡ ਕਰਦਾ। ਅਤੇ ਜਦੋਂ ਤੁਹਾਡੀ ਜਿਹੜੀ ਡਿਊਟੀ ਹੈ ਟ੍ਰੇਨਿੰਗ ਸੈਂਟਰ ਤੋਂ ਬਾਹਰ ਜਾਣੀ ਹੈ, ਉਹ ਖਰਚਾ ਤੁਹਾਨੂੰ ਅਲੱਗ ਤੋਂ ਕਰਨਾ ਪਵੇਗਾ। ਅਤੇ ਉਦੋਂ ਜਦੋਂ ਤੁਹਾਡੀ ਡਿਊਟੀ ਟ੍ਰੇਨਿੰਗ ਸੈਂਟਰ ਤੋਂ ਬਾਹਰ ਗਈ ਹੈਗੀ, ਉਦੋਂ ਜਿਹੜਾ ਮੈਸ ਦਾ ਖਰਚਾ ਉਹ ਤੁਹਾਡੇ ਤੋਂ ਨਹੀਂ ਲਿਆ ਜਾਵੇਗਾ, ਠੀਕ ਹੈ ਜੀ। ਉਹ ਖਰਚਾ ਕੀ ਹੈ ਤੁਹਾਡੇ ਤੋਂ ਨਹੀਂ ਲਿਆ ਜਾਵੇਗਾ, ਉਦੋਂ ਤੁਸੀਂ ਬਾਹਰ ਹੀ ਆਪਣਾ ਖਾਣਾ ਪੀਣਾ ਜਿਹੜਾ ਉਹ ਖਾਣਾ, ਉਹ ਤੁਹਾਡੇ 'ਤੇ ਡਿਪੈਂਡ ਕਰਦਾ ਵੀ ਤੁਸੀਂ ਕਿੰਨਾ ਜਿਹੜਾ ਖਰਚਾ ਉਹ ਕਰਨਾ ਹੈਗਾ। ਇਸ ਤੋਂ ਇਲਾਵਾ ਜਦੋਂ ਟ੍ਰੇਨਿੰਗ ਸੈਂਟਰ ਦੇ ਵਿੱਚ ਕੋਈ ਫੰਕਸ਼ਨ ਹੁੰਦਾ ਜਾਂ ਕੋਈ ਧਾਰਮਿਕ ਪ੍ਰੋਗਰਾਮ ਹੁੰਦਾ, ਅਖੰਡ ਪਾਠ ਹੁੰਦਾ, ਠੀਕ ਹੈ, ਉਦੋਂ ਕੀ ਹੈ ਸ਼ਰਧਾ ਮੁਤਾਬਕ ਤੁਸੀਂ ਕੀ ਹੈ ਰੁਪਏ ਦੇ ਸਕਦੇ ਹੋ, ਸੌ ਰੁਪਇਆ, ਦੋ ਸੌ, ਤਿੰਨ ਸੌ ਰੁਪਇਆ ਜਿਹੜੇ ਉਹ ਲਗਾਏ ਜਾਂਦੇ ਹੈਗੇ ਹਰੇਕ ਕੰਪਨੀ ਨੂੰ, ਹਰੇ ਮਤਲਬ ਹਰੇਕ ਕੈਂਡੀਡੇਟਸ ਨੂੰ, ਠੀਕ ਹੈ, ਉਹ ਤੁਸੀਂ ਜਿਹੜੇ ਰੁਪਏ ਉਹ ਦੇ ਸਕਦੇ ਹੋਗੇ।
ਅਤੇ ਇਸ ਤੋਂ ਇਲਾਵਾ ਕੀ ਹੈ, ਟ੍ਰੇਨਿੰਗ ਜਦੋਂ ਤੁਹਾਡੀ ਕੰਪਲੀਟ ਹੋ ਜਾਣੀ ਹੈਗੀ, ਟ੍ਰੇਨਿੰਗ ਦੇ ਐਂਡ 'ਤੇ ਜਦੋਂ ਤੁਹਾਡਾ ਕੀ ਹੈ ਬੈਚ ਪਾਸ ਹੋਣ ਵਾਲਾ ਹੁੰਦਾ, ਤਾਂ ਉਦੋਂ ਕੀ ਹੈ ਹਰੇਕ ਬੈਚ ਆ ਜਿਹੜਾ ਆਪਣੀ ਵੱਲੋਂ ਕੋਈ ਨਾ ਕੋਈ ਜਿਹੜੀ ਸੇਵਾ ਉਹ ਕਰਕੇ ਜਾਂਦਾ। ਹਰੇਕ ਬੈਚ ਆ ਜਿਹੜਾ ਤੁਹਾਡਾ, ਜਿਹੜਾ ਵੀ ਬੈਚ ਬਣਨਾ, ਠੀਕ ਹੈ, ਉਦੋਂ ਵੀ ਤੁਸੀਂ ਆਪਣੀ ਸ਼ਰਧਾ ਮੁਤਾਬਕ ਤਿੰਨ ਸੌ, ਚਾਰ ਸੌ, ਪੰਜ ਸੌ, ਦੋ ਸੌ, ਜਿੰਨਾ ਵੀ ਤੁਸੀਂ ਹੈਗੀ ਉਹ ਦੇ ਸਕਦੇ ਹੋਗੇ, ਤਾਂ ਕਿ ਇੱਕ ਯਾਦਗਾਰੀ ਜਿਹੜੀ ਆ ਉਹ ਬਣੀ ਰਹੇ। ਅਤੇ ਜਦੋਂ ਤੁਹਾਡਾ ਕੀ ਹੈ ਬੈਚ ਪਾਸ ਹੋਣ ਵਾਲਾ ਹੁੰਦਾ, ਜਿਹੜੀ ਸਿਕਿਉਰਿਟੀ ਤੁਹਾਡੇ ਤੋਂ ਕੀ ਹੈ ਜਦੋਂ ਤੁਸੀਂ ਟ੍ਰੇਨਿੰਗ ਕਰਨ ਆਏ ਸੀ ਉਦੋਂ ਜਮ੍ਹਾਂ ਜਿਹੜੀ ਕਰਵਾਈ ਗਈ ਸੀ ਸਿਕਿਉਰਿਟੀ, ਉਹ ਸਿਕਿਉਰਿਟੀ ਕੀ ਹੈ ਐਂਡ ਦੇ ਉੱਪਰ ਤੁਹਾਨੂੰ ਕੀ ਹੈਗੀ ਵਾਪਸ ਹੈ ਜਿਹੜੀ ਉਹ ਕਰ ਦਿੱਤੀ ਜਾਂਦੀ ਹੈ। ਸੋ ਦੋਸਤੋ, ਉਮੀਦ ਕਰਦਾ ਮੈਂ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ ਵੀ ਕਿੰਨਾ ਜਿਹੜਾ ਤੁਹਾਡਾ ਟ੍ਰੇਨਿੰਗ ਦਾ ਜਿਹੜਾ ਖਰਚਾ ਉਹ ਆਉਣਾ ਹੈਗਾ, ਠੀਕ ਹੈ, ਕਿੰਨੀ ਤੁਸੀਂ ਬਚਤ ਕਰ ਸਕਦੇ ਹੋ। ਇਸ ਤੋਂ ਇਲਾਵਾ ਕੰਟੀਨ ਦੇ ਵਿੱਚ ਤੁਹਾਨੂੰ ਕਿਹੜਾ ਸਮਾਨ ਆ ਜਿਹੜਾ ਖਾਣ ਪੀਣ ਨੂੰ ਉੱਥੋਂ ਮਿਲਣਾ ਹੈਗਾ, ਇਹਦੇ ਬਾਰੇ ਵੀ ਕੀ ਹੈ ਜਿਹੜੀ ਆਪਾਂ ਵੀਡੀਓ ਪਹਿਲਾਂ ਹੀ ਆਪਣੇ ਚੈਨਲ ਦੇ ਉੱਪਰ ਬਣਾ ਚੁੱਕੇ ਹਾਂ। ਜੇਕਰ ਤੁਸੀਂ ਉਹ ਵੀਡੀਓ ਜਿਹੜੀ ਨਹੀਂ ਦੇਖੀ ਤਾਂ ਉਹ ਵੀਡੀਓ ਵੀ ਤੁਸੀਂ ਜਾ ਕੇ ਕੀ ਹੈ ਚੈੱਕ ਕਰ ਸਕਦੇ ਹੋਗੇ। ਜਿਹੜੀ ਤੁਹਾਡੀ ਟ੍ਰੇਨਿੰਗ ਸੈਂਟਰ ਦੀ ਡਾਈਟ ਹੈ, ਉਹਦੇ ਉੱਪਰ ਆਪਾਂ ਪਹਿਲਾਂ ਹੀ ਦੱਸ ਚੁੱਕੇ ਹਾਂ ਵੀ ਟ੍ਰੇਨਿੰਗ ਸੈਂਟਰ ਦੇ ਵਿੱਚ ਤੁਹਾਨੂੰ ਕੀ ਹੈ ਕੀ ਕੁਛ ਮਿਲਣਾ। ਜੇ ਤੁਸੀਂ ਉਹਦੇ ਵਿੱਚ ਚੇਂਜ ਕਰਵਾਉਣਾ ਚਾਹੁੰਦੇ ਹੋ, ਕੁਛ ਐਡ ਕਰਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਉਹ ਵੀ ਕੀ ਹੈ ਜਿਹੜੀ ਤੁਹਾਡੀ ਮੈਸ ਕਮੇਟੀ ਬਣਨੀ ਆ, ਠੀਕ ਹੈ, ਉਦੋਂ ਤੁਸੀਂ ਕੀ ਹੈ ਉਹ ਕਰਵਾ ਸਕਦੇ ਹੋਗੇ। ਅਤੇ ਜਿਹੜਾ ਮੈਂ ਤੁਹਾਨੂੰ ਸਾਰਾ ਖਰਚਾ ਦੱਸਿਆ ਹੈਗਾ, ਇਹ ਮੈਂ ਇੱਕ ਸਾਲ ਦਾ ਲਗਾ ਕੇ ਦੱਸਿਆ ਵੀ ਇੱਕ ਸਾਲ ਦਾ। ਟ੍ਰੇਨਿੰਗ ਹੈ ਜਿਹੜੀ ਨੌ ਮਹੀਨੇ ਦੀ ਹੁੰਦੀ ਹੈਗੀ, ਪਰ ਜਿਹੜੀ ਡਿਊਟੀ ਉਹ ਬਾਹਰ ਚਲੀ ਜਾਂਦੀ ਹੈ, ਤਾਂ ਸਾਡਾ ਵੀ ਕੀ ਹੈ ਸਾਲ ਹੀ ਲੱਗੇ ਦੀ, ਤਾਂ ਤੁਹਾਡਾ ਵੀ ਹੋ ਸਕਦਾ ਜਿਹੜਾ ਇੱਕ ਸਾਲ ਲੱਗ ਜਾਵੇ। ਤਾਂ ਇੰਨਾ ਕੁ ਜਿਹੜਾ ਸਾਡਾ ਲਗਭਗ ਸਾਡਾ ਜਿਹੜਾ ਖਰਚਾ ਉਹ ਆ ਗਿਆ ਸੀਗਾ। ਤੁਹਾਡਾ ਵੀ ਇੰਨਾ ਹੀ ਜਿਹੜਾ ਖਰਚਾ ਉਹ ਲਗਭਗ ਆ ਹੀ ਜਾਣਾ ਹੈਗਾ। ਬਾਕੀ ਇਹ ਤੁਹਾਡੇ 'ਤੇ ਡਿਪੈਂਡ ਕਰਦਾ ਹਰੇਕ ਬੰਦੇ ਦੇ ਕੀ ਉਹ ਜਿਹੜਾ ਆਪਣਾ ਪਰਸਨਲ ਉਹ ਖਰਚਾ ਕਿੰਨਾ ਕਰਦਾ ਹੈਗਾ। ਜੇਕਰ ਤੁਹਾਡਾ ਕੋਈ ਸਵਾਲ ਰਹਿ ਗਿਆ ਹੋਵੇ ਤਾਂ ਠੀਕ ਹੈ ਤੁਸੀਂ ਉਹ ਕਮੈਂਟਾਂ ਦੇ ਵਿੱਚ ਪੁੱਛ ਸਕਦੇ ਹੋ, ਉਹਦੇ ਬਾਰੇ ਵੀ ਤੁਹਾਨੂੰ ਕਿ ਜਿਹੜੀ ਜਾਣਕਾਰੀ ਉਹ ਦੇ। ਇਸ ਤੋਂ ਇਲਾਵਾ ਜੇ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਮੈਨੂੰ ਪਰਸਨਲ ਜੋ ਮੈਸੇਜ ਆ ਉਹ ਵੀ ਕਰ ਸਕਦੇ ਹੋ। ਡਿਸਕ੍ਰਿਪਸ਼ਨ ਦੇ ਵਿੱਚ ਕੀ ਮੈਂ ਆਪਣਾ ਕੰਟੈਕਟ ਨੰਬਰ ਅਤੇ ਇੰਸਟਾਗ੍ਰਾਮ I D ਹੈ ਜਿਹੜੀ ਉਹਦਾ ਲਿੰਕ ਦੇ ਦੇਵਾਂਗਾ। ਸੋ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਸੋ ਦੋਸਤੋ, ਬਹੁਤ ਜਲਦੀ ਇੱਕ ਹੋਰ ਵੀਡੀਓ ਲੈ ਕੇ ਜੋ ਹੈ ਚੈਨਲ ਦੇ ਉੱਪਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।